ਤੁਹਾਡੇ ਕੋਲ ਪੁੱਛਣਾ ਚਾਹਾਂਗਾ ਕਿ ਪੰਜਾਬ ਦੇ ਜਿਹੜੇ ਨੇ ਆਪਣੇ ਆਪ 'ਚ ਜਿਹੜੀਆਂ ਹੁਣ ਅਸੀਂ ਕਬੱਡੀ ਦੀਆਂ ਵੀ ਖੇਡਾਂ ਨੂੰ ਵੇਖਦੇ ਹਾਂ, ਕੱਲ੍ਹ ਵੀ ਇੱਕ ਮੋਹਾਲੀ ਦੇ ਵਿੱਚ ਜਿਹੜਾ ਕਤਲ ਹੋਇਆ, ਇਹ ਇਹ ਚੀਜ਼ ਜਿਹੜੀ ਹੈ ਇਹ ਵੱਡੀ ਸੱਟ ਮਾਰਦੀ ਹੈ। ਜਦੋਂ ਇੱਕ ਪਾਸੇ ਅਸੀਂ ਸ਼ਾਬਾਸ਼ੀ ਦੇ ਰਹੇ ਹਾਂ ਪਲੇਅਰਾਂ ਨੂੰ ਉਹਨਾਂ ਦੀ ਹਿੰਮਤ ਲਈ, ਦੂਸਰੇ ਪਾਸੇ ਕਬੱਡੀ ਦੇ ਜਿਹੜੇ ਖੇਡ ਨੇ ਉਹਦੇ ਵਿੱਚ ਗਰਾਊਂਡਾਂ ਦੇ ਵਿੱਚ ਜਿਹੜੇ ਲਗਾਤਾਰ ਕਤਲ ਹੋ ਰਹੇ ਨੇ, ਉਹ ਕਿੰਨਾ ਕੁ ਡੀਮੋਰਲਾਈਜ਼ ਕਰਦੇ ਨੇ ਪੂਰੇ ਹਾਲਾਤਾਂ ਨੂੰ?
ਬੇਲਾ ਜੀ, ਸਭ ਤੋਂ ਵੱਡੀ ਗੱਲ ਹੈ ਕਿ ਇਸ ਵੇਲੇ ਸ਼ਾਬਾਸ਼ੀ ਦੇਣੀ ਚਾਹੀਦੀ ਹੈ ਉਹਨਾਂ ਲੋਕਾਂ ਨੂੰ ਜਿਹੜੇ ਕਬੱਡੀ ਨੂੰ ਪ੍ਰਮੋਟ ਕਰ ਰਹੇ ਨੇ। ਪੰਜਾਬ ਦੀ ਜੇ ਕਹੀਏ ਤਾਂ ਮਾਂ ਖੇਡ ਕਬੱਡੀ ਨੂੰ ਮੰਨਿਆ ਜਾਂਦਾ ਹੈ। ਰਾਸ਼ਟਰੀ ਖੇਡ ਬੇਸ਼ੱਕ ਹਾਕੀ ਹੈ, ਲੇਕਿਨ ਹਾਕੀ ਦਾ ਪੰਜਾਬ ਨੂੰ ਬਹੁਤ ਜਿਹੜੀ ਆ ਦੇਣ ਹੈਗੀ, ਲੇਕਿਨ ਜੇ ਅਸੀਂ ਗੱਲ ਕਰੀਏ ਤਾਂ ਕਬੱਡੀ ਨੂੰ ਪੰਜਾਬ ਦੀ ਮਾਂ ਖੇਡ ਮੰਨਿਆ ਜਾਂਦਾ ਹੈ। ਇਹ ਮਾਂ ਖੇਡ ਜਿਹੜੀ ਹੈ ਬਿਲਕੁਲ ਅਲੋਪ ਹੋ ਚੁੱਕੀ ਸੀ ਜੀ ਪੰਜਾਬ ਦੇ ਵਿੱਚ। ਜਿੱਦਾਂ ਤੁਸੀਂ ਦੱਸਿਆ ਕਿ ਪੰਜਾਬ ਦੇ ਵਿੱਚ ਇੱਕ ਕਾਲਾ ਦੌਰ ਜਿਹੜਾ ਆਤੰਕਵਾਦ ਦਾ ਆਇਆ ਸੀ ਔਰ ਉਸ ਤੋਂ ਬਾਅਦ ਤਕਰੀਬਨ ਸਾਰਾ ਕੁਝ ਪੰਜਾਬ ਦੇ ਵਿੱਚ ਇੱਕ ਵਾਰ ਖਤਮ ਹੋਣ ਦੇ ਕਿਨਾਰੇ ਆ ਗਿਆ ਸੀ। ਹੁਣ ਵੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਕਬੱਡੀ ਦੇ ਪ੍ਰਮੋਟਰ ਭਾਵੇਂ ਉਹ ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਪਿੰਡ ਦੇ ਹਰ ਪਿੰਡ ਦੇ ਵਿੱਚ, ਪੰਜਾਬ ਦੇ ਲਗਭਗ ਹਰ ਪਿੰਡ ਦੇ ਵਿੱਚ ਕਬੱਡੀ ਦੇ ਟੂਰਨਾਮੈਂਟ ਜਿਹੜੇ ਨੇ ਉਹ ਕਰਵਾ ਰਹੇ ਨੇ। ਜੇ ਕਬੱਡੀ ਦਾ ਟੂਰਨਾਮੈਂਟ ਹੁੰਦਾ ਹੈ, ਉੱਥੋਂ ਕਿਸੇ ਨੂੰ ਬੁਲੇਟ ਇਨਾਮ ਮਿਲਦਾ, ਕਿਸੇ ਨੂੰ ਟਰੈਕਟਰ ਇਨਾਮ ਮਿਲਦਾ, ਕਿਸੇ ਨੂੰ ਕੈਸ਼ ਪ੍ਰਾਈਜ਼ ਮਿਲਦਾ, ਤਾਂ ਉਹਦੇ ਨਾਲ ਜਿਹੜੇ ਪਿੰਡ ਦੇ ਨੌਜਵਾਨ ਨੇ, ਛੋਟੇ ਬੱਚੇ ਨੇ, ਉਹ ਜ਼ਰੂਰ ਮੋਟੀਵੇਟ ਹੁੰਦੇ ਨੇ ਕਿ ਆਪਾਂ ਜਿਹੜਾ ਖੇਡ ਵੱਲ ਚੱਲੀਏ, ਇਹਦੇ ਨਾਲ ਸਾਨੂੰ ਨਾਮ ਵੀ ਮਿਲੇਗਾ, ਪੈਸਾ ਵੀ ਮਿਲੇਗਾ, ਸ਼ੋਹਰਤ ਵੀ ਮਿਲੇਗਾ। ਔਰ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਗੱਲ ਹੈ ਕਿ ਹਰ ਬੱਚੇ ਨੂੰ ਨੌਕਰੀ ਚਾਹੀਦੀ ਹੈ ਔਰ ਨੌਕਰੀ ਦੇ ਲਈ ਹਰ ਬੱਚਾ ਜਿਹੜਾ ਉਹ ਖੇਡਣ ਦੀ ਕੋਸ਼ਿਸ਼ ਕਰਦਾ ਹੈ, ਖੇਡ ਦੇ ਨਾਲ ਜੁੜਦਾ ਹੈ ਔਰ ਆਪਣੇ ਦੇਸ਼, ਆਪਣੇ ਪ੍ਰਦੇਸ਼ ਦਾ ਨਾਮ ਉੱਚਾ ਕਰਦਾ ਹੈ। ਲੇਕਿਨ ਆ ਬੀਤੇ ਸਮੇਂ ਦੇ ਵਿੱਚ ਜੇ ਅਸੀਂ ਗੱਲ ਕਰੀਏ ਤਾਂ ਜਦੋਂ ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ ਹੈ, ਉਸ ਤੋਂ ਬਾਅਦ ਨਾਲ ਹੀ ਕਬੱਡੀ ਖਿਡਾਰੀਆਂ ਦੀ ਜਿਹੜੀ ਆ ਲਿਸਟ ਇੱਕ ਜਾਰੀ ਸ਼ੁਰੂ ਹੋ ਜਾਂਦੀ ਹੈ। ਸੰਦੀਪ ਨੰਗਲ ਅੰਬੀਆਂ ਲੈ ਲਓ, ਇਸੇ ਤਰੀਕੇ ਦੇ ਨਾਲ ਕਰਦੇ ਕਰਦੇ ਗੱਲ ਜਿਹੜੀ ਹੈ ਉਹ ਰਾਣਾ ਬਲਾਚੌਰੀਏ ਤੱਕ ਪਹੁੰਚ ਜਾਂਦੀ ਹੈ। ਔਰ ਕਬੱਡੀ ਦੇ ਮੈਚ ਦੇ ਦੌਰਾਨ ਇੱਕ ਪ੍ਰਮੋਟਰ ਨੂੰ ਗੋਲੀਆਂ ਮਾਰ ਕੇ ਭੁੰਨ ਦੇਣਾ, ਉਸ ਦਾ ਕਤਲ ਕਰ ਦੇਣਾ, ਹਾਲਾਂਕਿ ਉਸ ਦੇ ਵਿਆਹ ਨੂੰ ਹਜੇ ਸਿਰਫ ਨੌਂ ਦਿਨ ਹੋਏ ਸੀ ਔਰ ਨੌਂ ਦਿਨ ਦਾ ਜਿਹੜਾ ਉਹ ਉਸ ਦੇ ਵਿਆਹ ਤੋਂ ਬਾਅਦ ਉਸ ਨੂੰ ਗੋਲੀਆਂ ਦੇ ਨਾਲ ਕਤਲ ਕਰ ਦੇਣਾ ਪੰਜਾਬ ਦੇ ਲਈ ਬਹੁਤ ਮੰਦਭਾਗਾ ਹੈ, ਖੇਡਾਂ ਦੇ ਲਈ ਬਹੁਤ ਮੰਦਭਾਗਾ ਹੈ, ਕਿਉਂਕਿ ਜਿਹੜੀਆਂ ਨਵੀਆਂ ਟੀਮਾਂ, ਜਿਹੜੀਆਂ ਟੀਮਾਂ ਗਰਾਊਂਡ ਦੇ ਵਿੱਚ ਆਉਂਦੀਆਂ ਨੇ, ਉਹ ਟੀਮਾਂ ਹਮੇਸ਼ਾ ਡਰਨਗੀਆਂ ਕਿ ਗਰਾਊਂਡ ਦੇ ਵਿੱਚ ਜਾਈਏ ਫਿਰ ਕਿਤੇ ਗੋਲੀਬਾਰੀ ਨਾ ਹੋ ਜਾਏ। ਪੰਜਾਬ ਦੇ ਹਾਲਾਤ ਨੂੰ ਸੁਧਾਰਨ ਦੀ ਜਿਹੜੀ ਆ ਉਹ ਲੋੜ ਹੈ ਔਰ ਇਸ ਦੇ ਲਈ ਸਰਕਾਰ ਨੂੰ ਪਹਿਲ ਕਰਨੀ ਚਾਹੀਦੀ ਹੈ, ਕਿਉਂਕਿ ਜਿੰਨਾ ਵੀ ਬੀਤੇ ਸਮੇਂ ਦੇ ਵਿੱਚ ਕਬੱਡੀ ਖਿਡਾਰੀ ਲਗਾ ਲਓ ਜਾਂ ਦੂਸਰੇ ਤੁਸੀਂ ਕਿਸੇ ਵੀ ਖਿਡਾਰੀ ਨੂੰ ਲੈ ਲਓ, ਸੁਵਿਧਾਵਾਂ ਜਿਹੜੀਆਂ ਨੇ ਸਭ ਤੋਂ ਪਹਿਲਾਂ ਚਾਹੀਦੀਆਂ। ਜਿੱਦਾਂ ਤੁਸੀਂ ਹੁਣੇ ਗੱਲ ਕੀਤੀ ਕਿ ਪੰਜਾਬ ਦੇ ਨੌਜਵਾਨ ਸੜਕਾਂ ਤੇ ਹੁੰਦੇ ਆ, ਰਨਿੰਗ ਕਰਦੇ ਆ, ਤੁਸੀਂ ਲਾ ਲਓ ਮੈਰਾਥਨ ਜਿਹੜਾ ਉਹਦੇ ਵਿੱਚ ਭਾਗ ਲੈਂਦੇ ਆ ਜਾਂ ਫਿਰ ਕ੍ਰਾਸ ਕੰਟਰੀ ਵਗੈਰਾ ਕਰਦੇ ਨੇ, ਤੇ ਉਹਨਾਂ ਦੇ ਪੈਰਾਂ ਦੇ ਵਿੱਚ ਬੂਟ ਨਹੀਂ ਹੁੰਦੇ ਜਾਂ ਮਹਿੰਗੇ ਸਪਾਈਸ ਜਿਹੜੇ ਉਹ ਨਹੀਂ ਹੁੰਦੇ। ਉਹਦਾ ਕਾਰਨ ਕੀ ਕਿ ਇਹ ਬੱਚੇ ਜਿਹੜੇ ਨੇ ਖੇਡਣਾ ਚਾਹੁੰਦੇ ਨੇ, ਲੇਕਿਨ ਇਹਨਾਂ ਨੂੰ ਫਾਈਨੈਂਸ਼ੀਅਲੀ ਤੌਰ ਤੇ ਸੁਵਿਧਾਵਾਂ ਨਹੀਂ ਮਿਲ ਪਾਉਂਦੀਆਂ, ਜਿਸ ਕਰਕੇ ਕਈ ਵਾਰੀ ਪੰਜਾਬ ਦਾ ਟੈਲੈਂਟ ਪੰਜਾਬ ਦੇ ਵਿੱਚ ਦੱਬਿਆ ਰਹਿ ਜਾਂਦਾ ਹੈ।